ਅੱਜ ਆਪਾਂ ਇੱਕ ਸ਼ੀਸ਼ੇ ਦੇ ਹੇਠਲੇ ਪਾਸੇ ਕੀ ਰੱਖਿਆ ਹੋਇਆ? ਚਾਰਟ। ਇਹ ਚਾਰਟ ਕਿਸ ਚੀਜ਼ਾਂ ਦਾ? ਲਗਾ ਮਾਤਰਾਵਾਂ। ਲਗਾ ਮਾਤਰਾਵਾਂ ਸਾਡੀਆਂ ਕਿੰਨੀਆਂ ਹੁੰਦੀਆਂ ਨੇ? 10। ਬਹੁਤ ਸ਼ਾਬਾਸ਼, ਬਹੁਤ ਵਧੀਆ। ਤੇ ਦਸੇ ਲਗਾ ਮਾਤਰਾ ਦੇ ਆਪਾਂ ਕੀ ਲਿਖੇ ਹੋਏ ਨੇ? ਚਿੰਨ੍ਹ। ਵੈਰੀ ਗੁੱਡ, ਬਹੁਤ ਵਧੀਆ। ਆਪਾਂ ਦਸੇ ਚਿੰਨ੍ਹ ਲਿਖੇ ਹੋਏ ਆ। ਅੱਜ ਆਪਾਂ ਇਸ ਚਾਰਟ ਦੇ ਨਾਲ, ਵੈਸੇ ਪਹਿਲਾਂ ਤੁਹਾਨੂੰ ਮੈਂ ਬੋਰਡ ਦੇ ਉੱਪਰ ਆਪਾਂ ਸਾਰਾ ਕੁਝ ਸਿੱਖਿਆ ਸੀ ਨਾ? ਹਾਂਜੀ। ਅੱਜ ਆਪਾਂ ਇੱਕ ਚਾਰਟ ਦੇ ਰਾਹੀਂ ਵੀ ਇਸ ਚੀਜ਼ ਨੂੰ ਸਿੱਖਦੇ ਹਾਂ। ਤੁਸੀਂ ਇਸ ਨੂੰ ਬਹੁਤ ਸੌਖੇ ਤਰੀਕੇ ਨਾਲ ਘਰ ਜਾ ਕੇ ਵੀ ਸਿੱਖ ਸਕਦੇ ਹੋ। ਜਿਨ੍ਹਾਂ ਵਿਦਿਆਰਥੀਆਂ ਨੂੰ ਥੋੜ੍ਹੀ ਬਹੁਤੀ ਲਿਖਣ ਦੇ ਵਿੱਚ ਪੰਜਾਬੀ ਨੂੰ ਜਾਂ ਪੰਜਾਬੀ ਭਾਸ਼ਾ ਨੂੰ ਬੋਲਣ ਦੇ ਵਿੱਚ ਸਮੱਸਿਆ ਆਉਂਦੀ ਹੈ, ਉਹ ਸਮੱਸਿਆ ਨੂੰ ਇਹ ਸਾਡਾ ਚਾਰਟ ਬਿਲਕੁਲ ਕੀ ਕਰ ਦੂਗਾ? ਹੱਲ ਕਰ ਦੂਗਾ। ਇਸ ਕਰਕੇ ਆਪਾਂ ਥੋੜ੍ਹਾ ਜਿਹਾ ਅੱਜ ਇਸ ਚਾਰਟ ਨਾਲ ਸਮਝ ਕੇ ਦੇਖਦੇ ਹਾਂ। ਇਹ ਮੇਰੇ ਹੱਥ ਦੇ ਵਿੱਚ ਕੁਝ ਗੱਤੇ ਦੇ ਟੁਕੜੇ ਨੇ। ਇਹਨਾਂ ਟੁਕੜਿਆਂ ਨੂੰ ਮੈਂ ਇੱਥੇ ਗੇਰਤਾ। ਇਹ ਟੁਕੜੇ ਕੀ ਨੇ? ਹਾਂਜੀ, ਵਰਨਮਾਲਾ ਦੇ ਅੱਖਰ। ਕਿਹੜੀ ਭਾਸ਼ਾ ਦੀ ਵਰਨਮਾਲਾ ਦੇ? ਗੁਰਮੁਖੀ। ਪੰਜਾਬੀ ਭਾਸ਼ਾ ਦੀ ਕਿਹੜੀ ਲਿਪੀ? ਗੁਰਮੁਖੀ। ਹਾਂਜੀ, ਗੁਰਮੁੱਖੀ ਲਿੱਪੀ ਦੀ ਵਰਨਮਾਲਾ ਜਿਹੜੀ, ਉਹਦੇ ਇਹ ਅੱਖਰ ਨੇ ਜਿਹੜੇ ਆਪਾਂ ਰੱਖੇ ਹੋਏ ਆ। ਹੁਣ ਆਪਾਂ ਇਹਨਾਂ ਅੱਖਰਾਂ ਦੇ ਨਾਲ ਇਸ ਲਗਾ ਮਾਤਰਾ ਲੱਗਣ ਦੇ ਨਾਲ ਕਿਹੜੀ ਆਵਾਜ਼ ਕਿਵੇਂ ਨਿਕਲੇਗੀ ਜਾਂ ਕਿਵੇਂ ਆਵਾਜ਼ ਆਊਗੀ, ਆਪਾਂ ਉੱਦਾਂ ਸਿੱਖਾਂਗੇ। ਹੁਣ ਮੈਂ ਸਭ ਤੋਂ ਪਹਿਲੀ ਵਾਰੀ ਇੱਕ ਆਹ ਅੱਖਰ ਚੱਕ ਰਿਹਾ। ਅੱਖਰ ਕਿਹੜਾ ਹੈ? ਸੱਸਾ, ਸ। ਠੀਕ ਹੈ ਜੀ। ਇਸ ਆਪਾਂ ਸੱਸੇ ਨੂੰ ਇੱਥੇ ਰੱਖ ਲਿਆ। ਕੀ ਬਣ ਗਿਆ? ਕੀ ਆਵਾਜ਼ ਆਊਗੀ? ਸ। ਸ ਤੋਂ ਬਾਅਦ ਪਿੱਛੇ ਸਾਊਂਡ ਕਿਹੜਾ, ਆਵਾਜ਼ ਕਿਹੜੀ ਆ ਰਹੀ ਆ? ਅ। ਇਸ ਕਰਕੇ ਅ ਕੀ ਆ? ਮੁਕਤਾ। ਇਸ ਕਰਕੇ ਇਹਦੇ ਨਾਲ ਕੋਈ ਵੀ ਲਗ ਨਹੀਂ ਲਗਾਈ। ਹੁਣ ਆਪਾਂ ਇਸੇ ਸੱਸੇ ਅੱਖਰ ਨੂੰ ਚੁੱਕ ਕੇ ਇੱਥੇ ਰੱਖ ਲਿਆ। ਹੁਣ ਆਵਾਜ਼ ਕੀ ਆ ਗਈ? ਸਾ। ਤੇ ਜਿਹੜਾ ਲਗਾ ਮਾਤਰਾ ਦੇ ਵਿੱਚੋਂ, ਸਵਰ ਧੁਨੀਆਂ ਦੇ ਵਿੱਚੋਂ ਆਵਾਜ਼ ਕਿਹਦੀ ਆ ਰਹੀ ਹੈ ਇੱਥੇ? ਕੰਨੇ ਦੀ। ਐੜੇ ਨੂੰ ਕੰਨਾ ਆ। ਹੁਣ ਇਸ ਕਰਕੇ ਸੱਸੇ ਨੂੰ ਕੰਨਾ ਕੀ ਬਣ ਗਿਆ? ਸਾ। ਬਹੁਤ ਵਧੀਆ ਬਈ। ਹੁਣ ਆਪਾਂ ਇਸੇ ਸੱਸੇ ਨੂੰ ਚੁੱਕ ਕੇ ਇੱਥੇ ਰੱਖ ਲਿਆ। ਹੁਣ ਕੀ ਆਵਾਜ਼ ਆਏਗੀ? ਸੇ। ਸੇ। ਈੜੀ ਨੂੰ ਸਿਹਾਰੀ ਦੀ। ਹੁਣ ਇਸੇ ਨੂੰ ਆਪਾਂ ਸੱਸੇ ਅੱਖਰ ਨੂੰ ਚੱਕ ਕੇ ਇੱਥੇ ਰੱਖਿਆ। ਸੀ। ਸੀ ਦੀ ਆਵਾਜ਼ ਕਿਉਂ ਆਈ? ਕਿਉਂਕਿ ਬਿਹਾਰੀ ਲੱਗੀ ਹੈ। ਬਿਹਾਰੀ ਦੀ ਆਵਾਜ਼ ਲੰਬੀ ਜਾਏਗੀ, ਈ। ਤਾਂ ਸੱਸਾ ਅੱਖਰ ਹੈਗਾ, ਤਾਂ ਕੀ ਬਣ ਗਿਆ? ਸੀ। ਬਹੁਤ ਵਧੀਆ, ਸ਼ਾਬਾਸ਼। ਹੁਣ ਆਪਾਂ ਇਸੇ ਸੱਸੇ ਨੂੰ ਚੁੱਕ ਕੇ ਰੱਖ ਲਿਆ ਇੱਥੇ। ਸੁ। ਕਿਹੜੇ ਸਵਰ ਧੁਨੀ ਦੀ ਆਵਾਜ਼ ਕਿਹੜੇ ਦੀ ਆ ਰਹੀ ਆ? ਊ। ਊੜੇ ਨੂੰ ਔਂਕੜ। ਉਲਝਣਾ ਨਹੀਂ ਬੇਟਾ, ਇੱਥੇ ਦੇਖਣਾ, ਊੜੇ ਨੂੰ ਔਂਕੜ, ਊ। ਤਾਂ ਇਹ ਬਣ ਕੀ ਗਿਆ? ਸੱਸਾ ਰੱਖ ਕੇ ਸੂ। ਹਾਂ, ਹੁਣ ਆਪਾਂ ਇਸੇ ਸੱਸੇ ਨੂੰ ਇੱਥੇ ਰੱਖ ਲਿਆ। ਹੁਣ ਕੀ ਆਵਾਜ਼ ਆਊਗੀ? ਸੂ, ਕਿਉਂਕਿ ਇੱਥੇ ਸਾਊਂਡ, ਆਵਾਜ਼ ਕਿਹੜੀ ਆ ਰਹੀ ਆ? ਦੁਲੈਂਕੜ ਦੀ। ਊੜੇ ਨੂੰ ਦੁਲੈਂਕੜ ਊ, ਊ ਦੀ ਆਵਾਜ਼ ਆ ਰਹੀ ਆ। ਅੱਖਰ ਆਪਣਾ ਸੱਸਾ ਗਾ, ਤਾਂ ਆਵਾਜ਼ ਆਊਗੀ ਸੂ। ਹੁਣ ਆਪਾਂ ਸੱਸੇ ਨੂੰ ਸੇ, ਆਵਾਜ਼ ਕਾਹਦੀ ਆ? ਲਾਵੇਂ ਦੀ। ਉਸ ਤੋਂ ਬਾਅਦ ਇੱਥੇ ਸੈ, ਕਿਉਂਕਿ ਆ ਕੀ ਆ ਗਿਆ? ਦੁਲਾਮਾ। ਐੜੇ ਨੂੰ ਦੁਲਾਮੇ ਦੀ ਆਵਾਜ਼ ਆ ਗਈ, ਐ। ਹੁਣ ਇਸ ਸੱਸੇ ਨੂੰ ਆਪਾਂ ਇੱਥੇ ਰੱਖ ਲਿਆ, ਸੋ। ਕਾਹਦੀ ਆਵਾਜ਼ ਆ? ਹੋੜੇ ਦੀ। ਊੜੇ ਦਾ ਮੂੰਹ ਖੁੱਲੇ ਵਾਲਾ। ਉਸ ਤੋਂ ਬਾਅਦ ਇਸੇ ਸੱਸੇ ਨੂੰ ਆਪਾਂ ਰੱਖ ਲਿਆ ਸੌ। ਆਵਾਜ਼ ਕਾਹਦੀ ਆ? ਕਨੌੜੇ ਦੀ। ਕਨੌੜੇ ਦੀ। ਐੜੇ ਨੂੰ ਕਨੌੜਾ ਔ। ਸੱਸਾ ਰੱਖਿਆ ਤਾਂ ਬਣ ਗਿਆ ਸੌ। ਬਹੁਤ ਵਧੀਆ। ਇਸੇ ਤਰੀਕੇ ਦੇ ਨਾਲ ਆਪਾਂ ਸਾਡੀ ਵਰਨਮਾਲਾ ਦੇ ਜਿਹੜੇ ਸਾਰੇ ਅੱਖਰ ਨੇ, ਕੁੱਲ ਅੱਖਰ ਕਿੰਨੇ ਨੇ? 41 ਟੋਟਲ ਵਰਨਮਾਲਾ ਦੇ ਅੱਖਰ ਬੇਟਾ 41। ਜਿਹੜੇ 10 ਨੇ ਉਹ ਕੀ ਨੇ? ਲਗਾ ਮਾਤਰਾਵਾਂ। ਹਾਂ, ਆਪਾਂ ਇੱਥੇ ਉਲਝਣਾ ਨਹੀਂ। ਲਗਾ ਮਾਤਰਾਵਾਂ ਸਾਡੀਆਂ 10 ਨੇ, ਜਾਂ ਇਹਨਾਂ ਨੂੰ ਸਵਰ ਧੁਨੀਆਂ ਵੀ ਕਹਿੰਦੇ ਨੇ, ਕਿਉਂਕਿ ਧੁਨੀਆਂ ਨੇ ਆਵਾਜ਼, ਉਹ 10 ਨੇ, ਠੀਕ ਹੈ? ਹੁਣ ਇਸ ਤਰੀਕੇ ਨਾਲ ਆਪਾਂ ਪਹਿਲਾਂ ਸੱਸਾ ਰੱਖਿਆ, ਹੁਣ ਆਪਾਂ ਕੱਕਾ ਵੀ ਰੱਖ ਸਕਦੇ ਹਾਂ, ਇਸੇ ਤਰੀਕੇ ਨਾਲ ਨੰਨਾ ਰੱਖ ਸਕਦੇ ਹਾਂ, ਆਪਣੇ ਕੋਲੇ ਜੱਜਾ ਵੀ ਬਣਿਆ ਹੋਇਆ, ਜੱਜਾ ਵੀ ਰੱਖ ਸਕਦੇ ਹਾਂ। ਇਸੇ ਤਰੀਕੇ ਦੇ ਨਾਲ ਅਸੀਂ ਸਾਰੀ ਵਰਨਮਾਲਾ ਦੇ ਅੱਖਰਾਂ ਨੂੰ ਇੱਦਾਂ ਰੱਖ ਕੇ ਉਹਦੀਆਂ ਆਵਾਜ਼ਾਂ ਬਣਾ ਸਕਦੇ ਹਾਂ। ਇਸ ਦੇ ਨਾਲ ਸਾਨੂੰ ਪੰਜਾਬੀ ਪੜ੍ਹਨੀ ਆ ਜਾਵੇਗੀ ਤੇ ਪੰਜਾਬੀ ਲਿਖਣੀ ਵੀ
ਆ ਜਾਵੇਗੀ।
ਕਿਵੇਂ ਲੱਗਿਆ ਸਾਰੇ ਬੱਚਿਆਂ ਨੂੰ ਇਹ?
ਵਧੀਆ।
ਇਹ ਸਾਰਾ ਚਾਰਟ ਘਰ ਜਾ ਕੇ ਬਣਾ ਕੇ ਦੇਖੋਗੇ?
ਹਾਂਜੀ।
ਬਹੁਤ ਵਧੀਆ। ਪਿਆਰੇ ਬੱਚੋ, ਇਸ ਚੀਜ਼ ਨੂੰ ਸਿੱਖਣ ਦੇ ਲਈ ਜਿਹੜੀ ਮੈਂ ਉਮੀਦ ਲਾਈ ਸੀ ਤੁਸੀਂ ਇਸ ਚੀਜ਼ ਨੂੰ ਸਿੱਖੋਗੇ, ਮੇਰੀ ਉਮੀਦ ਤੇ ਸਾਰੇ ਮੇਰੇ ਪਿਆਰੇ ਬੱਚੇ ਖਰੇ ਉਤਰੇ ਆ। ਤੁਸੀਂ ਸਾਰੀ ਚੀਜ਼ ਸਮਝਾਈ, ਜਵਾਬ ਵੀ ਦੇ ਰਹੇ ਹੋ। ਹੁਣ ਆਪਾਂ ਨੇ ਸਾਰੀ ਵਰਨਮਾਲਾ ਦੇ ਅੱਖਰ ਬਣਾ ਕੇ ਘਰ ਜਾ ਕੇ ਵੀ ਇਹਦੀ ਜਿਹੜੀ ਅਭਿਆਸ ਹੈ ਉਹ ਆਪਾਂ ਨੇ ਕਰਨਾ ਗਾ। ਇਸ ਕਰਕੇ ਤੁਹਾਡਾ ਇਸ ਨੂੰ ਸਿੱਖਣ ਦੇ ਲਈ, ਕੋਸ਼ਿਸ਼ ਕਰਨ ਦੇ ਲਈ ਸਾਰੇ ਬੱਚਿਆਂ ਦਾ ਬਹੁਤ ਬਹੁਤ ਧੰਨਵਾਦ।